ਅੱਜ ਅਸੀਂ ਮਾਨਸਾ ਬਲਾਕ ਦੇ ਪਿੰਡ ਭੈਣੀ ਬਾਘਾ ਦੇ ਵਿੱਚ ਖੜ੍ਹੇ ਹਾਂ। ਇਹ ਕਿਸਾਨ ਖੜ੍ਹਾ ਹੈ। ਇਸ ਕਿਸਾਨ ਨੇ ਸਰਕਾਰ ਦੇ ਆਖੇ ਲੱਗ ਕੇ 10 ਕਿੱਲੇ ਜਿਹੜੀ ਝੋਨੇ ਦੀ ਪਰਾਲੀ ਖੜ੍ਹੀ ਸੀ, ਉਹ ਖੜ੍ਹੀ ਪਰਾਲੀ ਦੇ ਵਿੱਚ ਕਣਕ ਬੀਜੀ ਹੈ, ਕਿਉਂਕਿ ਸਰਕਾਰ ਕਹਿੰਦੀ ਸੀ ਵੀ ਜੇ ਅੱਗ ਲਾਓਗੇ ਤਾਂ ਪ੍ਰਦੂਸ਼ਣ ਫੈਲਦਾ ਹੈ। ਤਾਂ ਇਹ ਕਿਸਾਨ ਸਰਕਾਰ ਦੇ ਆਖੇ ਲੱਗਿਆ, 10 ਕਿੱਲੇ ਬਗੈਰ ਅੱਗ ਲਾਏ ਕਣਕ ਬੀਜੀ ਹੈ। ਹੁਣ ਤੁਸੀਂ ਦੇਖ ਲਓ ਵੀ ਜਿਹੜੀ 10 ਦੇ 10 ਕਿੱਲੇ ਆ, ਉਹਦੇ ਵਿੱਚ ਸੁੰਡ ਪੈ ਗਿਆ ਤੇ ਅੱਜ ਜਿਹੜਾ ਸਮਾਂ ਹੈਗਾ, ਅੱਜ ਇੱਕ ਪੋਹ ਹੋ ਗਿਆ। 2 ਮਹੀਨੇ ਜਿਹੜੀ ਕਣਕ ਦੀ ਬਿਜਾਈ ਹੈ, 2 ਮਹੀਨੇ ਹੋ ਗਏ ਸੀ ਇਸ ਕਣਕ ਬੀਜੀ ਨੂੰ। ਹੁਣ ਇਹ ਕਿਸਾਨ ਇਸ ਜ਼ਮੀਨ ਦੇ ਵਿੱਚ ਨਾ ਕਣਕ ਬੀਜ ਸਕਦਾ ਹੈ, ਨਾ ਕੋਈ ਹੋਰ ਫਸਲ ਬੀਜ ਸਕਦਾ ਹੈ। ਤਾਂ ਅਸੀਂ ਸਰਕਾਰ ਮੂਹਰੇ ਸਾਡਾ ਸਵਾਲ ਹੈ ਕਿ ਤੁਹਾਡੇ ਆਖੇ ਲੱਗ ਕੇ ਇਸ ਕਿਸਾਨ ਨੇ ਪਰਾਲੀ ਨੂੰ ਅੱਗ ਨਹੀਂ ਲਾਈ, ਅੱਜ ਇਹਦੀ ਕਣਕ ਦੀ ਫਸਲ ਹੈ ਜਿਹੜੀ 10 ਕਿੱਲੇ ਬਰਬਾਦ ਹੋ ਗਈ। ਤਾਂ ਤੁਸੀਂ ਹੁਣ ਇਸ ਕਿਸਾਨ ਨੂੰ ਕੀ ਦਿੰਦੇ ਹੋ? ਕਿਉਂਕਿ ਕਰਜ਼ੇ ਦੀ ਪੰਡ ਤਾਂ ਪਹਿਲਾਂ ਹੀ ਇਹਦੇ ਸਿਰ ਤੇ ਭਾਰੀ ਹੈ। ਉਹ ਕਰਜ਼ੇ ਦੀ ਪੰਡ ਜਿਹੜੀ ਪਹਿਲਾਂ ਹੀ ਇਹਦੇ ਮੋਢੇ ਨਿਮਾਏ ਹੋਏ ਆ, ਉਹ ਹੁਣ ਹੋਰ ਭਾਰੀ ਹੋਣੀ ਹੈ। ਤੇ ਜਿਹੜਾ ਇਹ ਖੁਦਕੁਸ਼ੀਆਂ ਦਾ ਰਾਹ ਹੈ ਪੰਜਾਬ ਦੇ ਵਿੱਚ, ਇਹ ਖੁੱਲ੍ਹਾ ਹੋਣਾ ਹੈਗਾ। ਹੁਣ ਉਹ ਕਿਸਾਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ। ਤੇ ਜਦੋਂ ਪਰਾਲੀ ਨੂੰ ਅੱਗ ਲਾਉਣ ਦਾ ਸਮਾਂ ਸੀ, ਉਦੋਂ ਪੰਜਾਬ ਸਰਕਾਰ ਦੇ ਜੇ ਕਹਿ ਦਈਏ ਵੀ ਹਰੇਕ ਥਾਣੇ ਨੂੰ ਤੇ ਮੁਲਾਜ਼ਮਾਂ ਨੂੰ ਪਿੰਡ ਵੰਡੇ ਹੋਏ ਸੀ, ਜਿੱਥੋਂ ਧੂੰਆਂ ਨਿਕਲਦਾ ਸੀ, ਉਹ ਫੱਟ ਦੇਣੇ ਗੱਡੀ ਲੈ ਕੇ ਆ ਜਾਂਦੇ ਤੇ ਉਹ ਕਿਸਾਨ ਨੂੰ ਥਾਣੇ 'ਚ ਲੈ ਜਾਂਦੇ, ਡਰਾਉਂਦੇ, ਦਬਕਾ ਮਾਰਦੇ। ਤੇ ਅੱਜ ਨਾ ਕੋਈ ਸਰਕਾਰੀ ਦਾ ਖੇਤੀਬਾੜੀ ਮਹਿਕਮੇ ਦਾ ਅਧਿਕਾਰੀ ਇੱਥੇ ਆਇਆ ਹੈ, ਨਾ ਉਹ ਪੁਲਿਸ ਆਈ ਹੈ ਜਿਹੜੀ ਡਰਾਉਂਦੀ ਸੀ। ਤੇ ਅੱਜ ਇਹ ਕਿਸਾਨ ਜੇ ਕਹਿ ਦਈਏ ਠੱਗਿਆ ਮਹਿਸੂਸ ਕਰ ਰਿਹਾ ਹੈ। ਸਾਡੀ ਸਰਕਾਰ ਤੋਂ ਮੰਗ ਹੈ ਕਿ ਆਪਦੇ ਖੇਤੀਬਾੜੀ ਮਹਿਕਮੇ ਦੇ ਜਿਹੜੇ ਅਫਸਰ ਹੈ ਉਹ ਭੇਜ ਕੇ ਪਿੰਡਾਂ ਦੇ ਵਿੱਚ ਉਹਦੀ ਸਪੈਸ਼ਲ ਗਰਦੌਰੀ ਕਰਾਓ ਤੇ ਜਿਹੜੇ ਕਿਸਾਨਾਂ ਨੇ ਬਗੈਰ ਅੱਗ ਲਾਏ ਕਣਕ ਬੀਜੀ ਹੈ, ਜਿਹੜੀਆਂ ਸੁੰਡ ਪੈ ਗਿਆ, ਜਿਨ੍ਹਾਂ ਦਾ ਨੁਕਸਾਨ ਹੈ, ਉਸ ਦਾ ਬਣਦਾ ਮੁਆਵਜ਼ਾ ਦਿਓ। ਤੇ ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਜਿਹੜਾ ਗੁੱਸਾ ਹੈ, ਕਿਸਾਨਾਂ ਦੇ ਗੁੱਸੇ ਦਾ ਸ਼ਿਕਾਰ ਹੋਣ ਲਈ ਤਿਆਰ ਰਹੋ।
ਇਹ ਸਰਕਾਰ ਦੇ ਆਖੇ ਕਣਕ ਬੀਜੀ ਸੀਗੀ ਜੀ, ਤੇ ਸਰਕਾਰ ਕਹਿੰਦੀ ਅੱਗ ਨਹੀਂ ਲਾਉਣੀ, ਪ੍ਰਦੂਸ਼ਣ ਖਿੰਡੂਗਾ ਜੀ। ਪ੍ਰਦੂਸ਼ਣ ਦੇ ਮਾਰੇ ਨੇ ਕਣਕ ਬੀਜੀ ਸੀਗੀ। ਹੁਣ ਆਹ ਦੇਖੋ ਜੀ, ਸੁੰਡ ਪੈ ਗਿਆ ਜੀ। ਹੁਣ ਕੀ ਕਰੀਏ ਸਰਕਾਰ ਤੋਂ ਜੀ?
ਕੀ ਮੰਗ ਕਰਦੇ ਹੋਗੇ?
ਮੰਗ ਤਾਂ ਇਹੀ ਕਰਦੇ ਹਾਂ ਜੀ, ਕਿਸਾਨ ਦਾ ਕਿੰਨਾ ਖਰਚਾ ਹੋ ਗਿਆ ਜੀ, ਖਰਚੇ ਦੀ ਮੰਗ ਕਰਦੇ ਹਾਂ ਜੀ। ਹੁਣ ਦੁਬਾਰੇ ਵੀ ਕੋਈ ਫਸਲ ਵੀ ਨਹੀਂ ਬੀਜ ਰਹੀ, 6 ਮਹੀਨੇ ਵਾਹਣ ਵਿਹਲਾ ਰਹੂਗਾ ਜੀ।
ਸਰਕਾਰੀ ਅਧਿਕਾਰੀ ਇੱਥੇ ਆਏ ਨੇ?
ਕੋਈ ਨਹੀਂ ਆਇਆ ਜੀ।
ਕਿਉਂਕਿ ਸਰਕਾਰ ਕਹਿੰਦੀ ਵੀ ਅਸੀਂ ਆਪਣੇ ਨੁਮਾਇੰਦੇ ਭੇਜਦੇ ਹਾਂ, ਆਪਣੇ ਮੁਲਾਜ਼ਮ ਭੇਜਦੇ ਹਾਂ ਖੇਤਾਂ ਵਿੱਚ ਸਰਵੇ ਕਰਨ ਦੇ ਲਈ।
ਕੋਈ ਨਹੀਂ ਆਇਆ ਜੀ ਨੁਮਾਇੰਦੇ ਜੀ। ਹੁਣ ਤਾਂ ਕੁਛ ਨਹੀਂ ਕਰ ਰਹੇ ਜੀ, ਬਾਹਰ ਰਹੇ ਆ ਜੀ।
ਪਿੰਡ ਭੈਣੀ ਬਾਘਾ ਦੇ ਵਿੱਚ ਕਿਸਾਨ ਦੇ ਖੇਤ ਵਿੱਚ ਆਏ ਆ। ਖੇਤ ਦੇ ਵਿੱਚ ਜੋ ਕਿਸਾਨ ਨੇ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਬਿਨਾਂ ਅੱਗ ਲਾਏ ਇਹ ਕਣਕ ਦੇ 9-10 ਕਿੱਲੇ ਬੀਜੇ ਸੀ। ਉਹਨਾਂ 9-10 ਕਿੱਲਿਆਂ ਦੇ ਵਿੱਚ ਸਾਰੀ ਕਣਕ ਦੇ ਵਿੱਚ ਸੁੰਡ ਪੈਦਾ ਹੋ ਗਿਆ।
ਤੇ ਹੁਣ ਸਥਿਤੀ ਇਹ ਬਣੀ ਖੜੀ ਹੈ ਵੀ ਤਵੀਆਂ ਪਾ ਕੇ ਕਿਸਾਨ ਵਾਹੁਣ ਨੂੰ ਮਜਬੂਰ ਹੈ, ਹੋਰ ਫਸਲ ਕੋਈ ਬੀਜ ਨਹੀਂ ਸਕਦਾ। ਅਸੀਂ ਸਰਕਾਰ ਤੋਂ ਪੂਰਜੋਰ ਮੰਗ ਕਰਦੇ ਹਾਂ ਵੀ ਇੱਥੇ ਆਪਦਾ ਕੋਈ ਖੇਤੀਬਾੜੀ ਅਧਿਕਾਰੀ ਭੇਜੇ, ਕੋਈ ਬਣਦਾ ਮੁਆਵਜ਼ਾ ਦੇਵੇ ਜਾਂ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਖੁੱਲ੍ਹ ਦਿੱਤੀ ਜਾਵੇ ਵੀ ਅਸੀਂ ਆਪਦਾ ਅੱਗ ਲਾ ਕੇ ਕਣਕ ਬੀਜਿਆ ਕਰਾਂਗੇ। ਬੀਜਿਆ ਇਸ ਕਰਕੇ ਕਰਾਂਗੇ ਕਿਉਂਕਿ ਕੋਈ ਹੱਲ ਨਹੀਂ। ਤੇ ਹੁਣ ਸਾਨੂੰ ਤਾਂ ਕਿਸਾਨ ਸਰਕਾਰ ਨੂੰ ਦੁਬਾਰਾ ਚੇਤਾਵਨੀ ਹੈ ਵੀ ਜੇ ਇਸ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਨਾ ਕੱਢਿਆ ਗਿਆ ਤਾਂ ਸਾਡੇ ਗੁੱਸੇ ਦਾ ਵਿਰੋਧ ਕਰਨ ਲਈ ਤਿਆਰ ਰਹੇ।